ਨੂੰ ਨਾਹਰ ਵਿੱਚ ਤੱਕਾ ਦੇ ਕੇ ਮਾਰਨ ਵਾਲੀ ਸੱਸ ਆਈ ਕੈਮਰੇ ਸਾਹਮਣੇ ਕਰ ਰਹੀ ਹੈ ਪਛਤਾਵਾ ਪੁੱਤ ਅਤੇ ਮਾਂ ਦੇ ਨਹੀਂ ਰਲ ਰਹੇ ਕੈਮਰੇ ਸਾਹਮਣੇ ਬਿਆਨ ਪੁੱਤ ਕਹਿੰਦਾ ਮੈਂ ਕਾਰ ਵਿੱਚ ਸੀ ਮੈਨੂੰ ਨਹੀਂ ਸੀ ਪਤਾ ਕਿ ਮਾਂ ਨੇ ਤਨੀ ਨੂੰ ਮਾਰਿਆ ਹੈ ਪੁਲਸ ਨੇ ਕੀਤਾ ਖੁਲਾਸਾ ਕਿ ਦੋਨਾਂ ਨੇ ਰਲ ਕੇ ਮਾਰਿਆ ਹੈ ਦੇਖੋ ਮੀਡੀਆ ਦੇ ਸਾਹਮਣੇ ਸੱਸ ਕਵੇਂ ਪਛਤਾਵਾ ਕਰ ਰਹੀ ਹੈ ਅਤੇ ਮਗਰਮਸ਼ਤੇ ਵਹਾਰੀ ਹੈ ਹੰਝੂ ਕਿਉਂ ਮਾਰਿਆ ਸੀ ਕਿਉਂ ਮਾਰਿਆ ਸੀ ਆਪਣੀ ਨੂੰ ਕੀ ਕਾਰਨ ਸੀ ਮਾਰਨ ਮੈਂ ਕਿਥੇ ਲੇਕ ਥੋੜੇ ਬੋਲੋ ਕੁਛ ਬੋਲੋ ਦੱਸੋ ਕੀ ਕਰਨੀ ਕੀ ਕਰਨੀ ਕੀ ਕਰਨ ਸੀ ਟੋ ਮਾਰਿਆ ਸੀ ਨਹੀਂ ਮਾਰਿਆ ਕਿਉਂ ਉਸ ਦਿਨ ਤੂੰ ਕਹਿੰਦੇ ਵੀ ਇਹੀ ਲੁਟੇਰੇ ਹੱਥ ਲੈ ਕੱਢੋ ਕੀ ਕਰਨ ਬਣਿਆ ਮਾਰਨ ਦਾ ਗਲਤੀ ਹੋ ਗਈ ਨਹੀਂ ਗਲਤੀ ਕਿਉਂ ਹੋਈ ਕੋਈ ਰੀਜ਼ਨ ਤੇ ਹੋਊਗਾ ਜੀ ਕੋਈ ਨਹੀਂ ਤੜਨਾ ਕੋ ਹੋਰ ਬੰਦਾ ਵੀ ਆ ਗਿਆ ਸੀ ਨਹੀਂ ਕਦੇ ਤੀਜਾ ਬੰਦਾ ਵੀ ਆ ਗਿਆ ਕੋਈ ਨਹੀਂ ਮੈਂ ਕੱਲੀ ਹਾਂ ਤੇ ਤੂੰ ਉਦੋਂ ਤੇ ਉੱਡੜ ਪੈਂਦੀ ਹਾਂ ਦੇ ਪ੍ਰੈਸ ਵਾਲਿਆਂ ਨੂੰ ਤੂੰ ਹੀ ਮਾਰਿਆ ਤੇ ਹੁਣ ਮੌਮਿਕ ਕੜਾ ਬਾਕੀ ਤੜੀਓ ਦਰਸ਼ਨ ਹੀ ਆਇਆ ਫਿਰ ਉਹਦੇ ਤੇ ਕੁੜੀ ਤੇ ਆਖਰ ਬੇਕੀ ਕੀ ਕਹਦੀ ਹੋ ਆ ਥੱਲੇ ਕਰ ਥੱਲੇ ਵਜਾ ਕੀ ਵਜਾ ਦੱਸੋ ਵਜਾ ਕੀ ਸੀ ਉਹ ਮਾਰਿਆ ਜਿਹਦੇ ਘਰ ਇੱਧਰ ਆ ਗਿਆ ਸ਼ਰਮਾਈ ਲੋਕਾਂ ਨਾਲ ਕਰੋ ਥੋੜਾ ਜਿਹਾ ਲੋਕਾਂ ਨਾਲ ਕਰ ਤੂੰ ਸੁਝਾ ਕਰਕੇ ਨਹੀਂ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋ ਬਸ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਮਿਤੀ 28 3 2025 ਨੂੰ ਰੁਪਿੰਦਰ ਕੌਰ ਨੇ ਆਪਣੇ ਪੁਲਿਸ ਪਾਸ ਐਸ ਐਚ ਓ ਪੇਪਰ ਦੇ ਪਾਸ ਬਿਆਲ ਲਗਾਇਆ ਸੀਗਾ ਉਹ ਤੇ ਉਸ ਦਿਨ ਉਹ ਅਮਨਪ੍ਰੀਤ ਕੌਰ ਸਕੂਟਰੀ ਇੱਕ ਵਾਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੇਵਾਲ ਸੈਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦਿਆਂ ਨੇ ਸੋਨੇ ਦੇ ਗਨੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਝੜਪ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਿਆਂ ਨਾਲ ਝੜਪ ਹੋਈ ਸੀ ਉਹ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹੋ ਦਿੱਤਾ ਸੀ ਸੋ ਪਾਣੀ ਡੂੰਗਾ ਹੋਣ ਕਰਕੇ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਲਟੇਰੇ ਸੀਗੇ ਉਹ ਸੋਨੇ ਦੇ ਗਨੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਨਿਯਸੇ ਮਕਦਮਾ ਨੰਬਰ 22 ਮੇਤੀ 28/3/2025 ਜੁਰਮ 109 304 ਬੀ ਐਨ ਐਸ थाना ਤੇਬਰਕੇ ਨਾਮਲੋਂ ਬੇਕ ਨੇ ਖਿਲਾਫ ਦਰਜ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਨੇ ਟੈਕਨੀਕਲ ਤਪੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਰਦਾਨੇ ਤਪਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਦੇਣ ਦਾ ਦਾਜ ਦੇ ਤੇ ਬੱਚਾ ਨਾਉਣ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੁਸ਼ੀਆਂ ਵੱਲੋਂ ਹਮ ਅਸ਼ਰਾ ਹੋ ਕੇ ਉਸਲਾਹ ਕਰਕੇ ਇਹ ਸਾਰੇ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 612 ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾ ਸੱਸ ਰਪਿੰਦਰ ਕੌਰ ਤੇ ਪਤੀ ਆਕਾਸ਼ ਜੀ ਨੂੰ ਰੈਸਟ ਕਰ ਲਿਆ ਗਿਆ ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ ਮਾਰ ਲਵਾਂਗੇ ਇਹਨਾਂ ਦਾ ਜੇ ਪਾਟ ਉਪਰ ਇਨਵੈਸਟੀਗੇਸ਼ਨ ਹੈ ਜੇ ਕੋਈ ਹੋ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ